ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ।
ਮੈਂ ਫੋਟੋ ਆ ਦੀ।
ਅੱਜ ਪਹੁੰਚੇ ਆ ਪਿੰਡ ਮੱਲ ਕਟੋਰਾ ਜੀ। ਇਹ ਦੋ ਪਿੰਡ ਆ ਜੀ, ਮੱਲਾਂ ਵਾਲਾ ਤੇ ਕਟੋਰੇ ਵਾਲਾ, ਪਰ ਇਹ ਮੰਨ ਕੇ ਚਲੋ ਇਹਨੂੰ ਮੱਲ ਕਟੋਰੇ ਵਾਲੇ ਹੀ ਕਹਿ ਦਿੰਦੇ ਆ ਜੀ। ਇਧਰ ਮਲੋਟ ਏਰੀਆ 'ਚ ਪਿੰਡ ਪੈਂਦਾ ਇਹ। ਤੇ ਬਾਈ ਦੀ ਆਹ ਵਹਿੜ ਤੇ ਆਏ ਸੀਗੇ। ਇਹ ਵਹਿੜ ਹਜੇ ਅਸਰ ਵਹਿੜ ਆ ਜੀ, ਕਿੱਟ ਤੇ ਆਈ ਵੀ ਆ ਦੁੱਧ ਤੇ। ਕਿੰਨੀ ਉਮਰ ਹੋ ਗਈ ਬਾਈ ਇਹਦੀ?
2 ਸਾਲ ਹੋ ਗਏ। ਇਹਦਾ 2020 ਦਾ ਜਨਮ ਆ।
ਠੀਕ ਹੈ।
ਹਾਂ। ਤੇ
ਤੇ ਕਿੰਨੇ ਟਾਈਮ ਬਾਅਦ ਤੂੰ ਕਿੱਟ ਲਵਾਤੀ ਸੀ ਇਹਦੇ?
5 ਸਾਲਾਂ ਦੀ ਹੋ ਗਈ, ਸਾਲ ਹੀ ਮੱਥਾ ਮਾਰਿਆ ਤੇ ਨਾ ਰਹੀ, ਤੇ 2 ਸਾਲਾਂ ਦੀ ਲਵਾਤਾ ਤੇ ਹੁਣ ਆਹ ਵੇਖ ਲਓ 25 ਆ ਗਿਆ।
ਹਾਂ। 25 ਮਤਲਬ 5 ਸਾਲਾਂ ਦੀ ਹੋ ਗਈ ਆ।
ਹਾਂ, ਨਹੀਂ ਤਾਂ ਅਸੀਂ 11 11 ਮਹੀਨੇ ਦਾ ਟੀਕਾ ਲਵਾਉਂਦੇ ਰਹੇ।
ਹਾਂ ਹਾਂ, ਤੇ ਸਟ੍ਰਾਈਕਰ ਬੁੱਲ ਦੀ ਵਹਿੜ ਆ ਜੀ ਇਹ ABS ਦੇ। ਦੇਖੋ ਤੁਸੀਂ ਕਿੱਡੇ ਚੰਗੇ ਸੀਮਨ ਤੋਂ ਹੈਗੀ ਆ, ਤੇ ਪਰ ਇਹ ਗੱਭਣ ਨਹੀਂ ਹੋ ਰਹੀਗੀ। ਇੱਕ ਵਾਰੀ ਬਾਈ ਕਹਿੰਦਾ ਗੱਭਣ ਹੋਈ ਆ ਤੇ ਫਲ ਸਿੱਟ ਗਈ। ਉਸ ਤੋਂ ਬਾਅਦ ਕਿੰਨਾ ਚਿਰ ਹੋ ਗਿਆ ਫਲ ਸਿੱਟੇ ਤੋਂ ਬਾਅਦ ਬਾਈ?
ਸਾਲ ਹੋ ਗਿਆ।
ਸਾਲ ਹੋ ਗਿਆ ਜੀ। ਹੁਣ ਇਹ ਮੈਂ ਬਾਈ ਨੂੰ ਦੱਸਿਆ ਵੀ ਇਹ ਨਾ ਤਿੰਨ ਚਾਰ ਵਾਰੀਆਂ ਤੋਂ ਹੀਟ ਮਿਸ ਕਰ ਰਹੀ ਹੈ, ਵੀ ਚੰਗੀ ਤਰ੍ਹਾਂ ਕੱਢ ਨਹੀਂ ਰਹੀ।
ਬਾਦਲ।
ਇਹਦੇ ਚਲੋ ਕਿਤੇ ਬਾਹਰੋਂ ਬੂਹਰੋਂ ਬਾਈਆਂ ਨੇ ਦਵਾਈ ਮੰਗਾਈ ਸੀ, ਇਹਦੇ ਪ੍ਰੋਜੈਸਟਰੋਨ ਲੈਵਲ ਇਹਦਾ ਜ਼ਿਆਦਾ ਵਧਿਆ ਹੋਇਆ, ਮੰਨ ਲਓ ਲੱਗਿਆ ਹੋਇਆ ਜਾਂ ਜ਼ਿਆਦਾ ਪ੍ਰੋਜੈਸਟਰੋਨ, ਤਾਂ ਕਰਕੇ ਬੱਚੇਦਾਨੀ ਜਿਹੜੀ ਹੀਟ ਆ ਸਹੀ ਨਹੀਂ ਕੱਢ ਰਹੀਗੀ। ਤੇ ਇੱਕ ਸਿਸਟਿਕ ਓਵਰੀ ਆ ਇਹਦੀ, ਤੇ ਤਾਂ ਕਰਕੇ ਵੀ ਹੀਟ 'ਚ ਸਹੀ ਨਹੀਂ ਆ ਰਹੀ, ਤਾਂ ਆਪਾਂ ਇਹਦੇ ਅੱਜ ਕੋਈ AI ਨਹੀਂ ਕੀਤੀ ਕਿ ਦਵਾਈ ਭਰੀ ਆ। ਬਾਈ ਨੂੰ ਕਿਹਾ ਵੀ ਜਿੰਨਾ ਚਿਰ ਜਿਹੜੀ ਇਹਦੀ ਨਾਰਮਲ ਹੀਟ ਆ ਨਹੀਂ ਆਉਂਦੀ, ਓਨਾ ਚਿਰ ਆਪਾਂ ਇਹਦੇ ਸੀਮਨ ਨਹੀਂ ਲਾ ਸਕਦੇ ਤੇ ਨਾ ਹੀ ਇਹਨੇ ਗੱਭਣ ਹੋਣਾ ਜੀ। ਗੱਭਣ ਹੋ ਜੂਗੀ, ਉਹ ਬਾਈ ਨੂੰ ਇਹ ਦੱਸਿਆ ਵੀ ਗੱਭਣ ਹੋ ਜਾਣਾ ਇਹਨੇ। ਤੇ ਬਾਈ ਕਹਿੰਦਾ ਵੀ ਭਲਾ 2 ਸਾਲ ਹੋਰ ਸਾਂਭਣੀ ਪਵੇ ਵੀ ਗੱਭਣ ਕਰਨੀ ਹੈ। ਠੀਕ ਹੈ, ਇਹਨਾਂ ਨੇ ਮੈਨੂੰ ਪੁੱਛਿਆ ਸੀ ਵੀ ਗੱਭਣ ਹੋ ਜੂਗੀ, ਜੇ ਨਹੀਂ ਹੁੰਦੀ ਆਪਾਂ ਨੂੰ ਤਾਂ ਵੀ ਦੱਸ ਦਿਓ, ਪਰ ਨਹੀਂ ਗੱਭਣ ਹੋ ਜੂਗੀ। ਦੁੱਧ ਕਿੰਨਾ ਦੇ ਰਹੀ ਕਿੱਟ ਤੇ?
ਹੁਣ ਤਾਂ 2 ਸਾਲ ਤੱਕ ਕਿੱਟ ਲੱਗੀ ਨੂੰ ਹੋ ਗਏ, ਹੁਣ ਤਾਂ ਦਿੰਦੀ ਸਾਰੀ 4 ਕਿਲੋ ਦੁੱਧ, 2 ਕਿਲੋ ਉਸਲੇ, 2 ਕਿਲੋ।
ਤੇ ਕਿੱਟ ਤੇ ਕਿੰਨੇ ਕੁ ਦੁੱਧ ਤੇ ਆ ਗਈ ਸੀ?
12 ਕਿਲੋ।
ਅੱਛਾ, 12 ਕਿਲੋ ਤੇ, ਠੀਕ ਆ।
ਹਾਂ,
ਤੇ ਇਹ ਬਾਈ ਤੇ ਆਪਣੀ ਘਰ ਦੀ ਵਹਿੜੀ ਆ ਨਾ ਇਹ ਤਾਂ?
ਘਰ ਦੀ 6 ਪੀੜ੍ਹੀਆਂ ਸਾਡੇ ਘਰ ਦੀਆਂ ਨੇ।
ਤੇ ਪਹਿਲਾਂ ਜਿਹੜੀਆਂ ਗਾਵਾਂ ਸੀਗੀਆਂ ਕਿੰਨੇ ਕੁ ਦੁੱਧ ਵਾਲੀਆਂ ਸੀ? ਇਹਦੀ ਮਾਂ ਸੀ ਜਿਹੜੀ, ਚੰਗੇ ਦੁੱਧ ਵਾਲੀਆਂ ਸੀ?
ਬਹੁਤ ਚੰਗੇ ਦੁੱਧ ਸੀ ਉਦੋਂ। ਆ ਲੰਪੀ ਸਕਿਨ ਆਈ ਸੀ ਨਾ, ਉਦੋਂ ਗਾਵਾਂ ਨੂੰ ਕੋਈ ਵੇਂਹਦਾ ਨਹੀਂ ਸੀ, ਉਦੋਂ ਗਾਵਾਂ ਤੋਂ ਡਰਦੇ ਸੀ ਲੋਕ।
ਹਾਂ ਹਾਂ ਬਈ ਹਾਂ, ਠੀਕ ਹੈ।
ਉਦੋਂ ਅਸੀਂ YouTube ਤੇ ਲਿੰਕ ਅੱਜ ਵੀ ਹੈਗਾ, ਉਦੋਂ ਇਹਦੀ 32 ਲੀਟਰ ਦੀ ਮਾਂ ਚਵਾ ਕੇ ਵੇਚੀ ਸੀ 70,000 ਦੀ। ਲੰਪੀ ਵਿੱਚ, ਲੰਪੀ ਸਕਿਨ ਦੇ।
ਅੱਛਾ, ਲੰਪੀ ਸਕਿਨ ਬਈ ਜਦੋਂ ਕੋਈ ਪਸ਼ੂ ਖਰੀਦਦਾ ਨਹੀਂ ਸੀ,
ਗਾਵਾਂ ਨੂੰ ਤਾਂ ਲੋਕੀ ਵੇਂਹਦੇ ਨਹੀਂ ਸੀ, ਉਦੋਂ ਡਰਦੇ ਸੀ ਗਾਵਾਂ ਤੋਂ ਲੰਪੀ ਸਕਿਨ ਦੇ ਵਿੱਚ, ਪਰ ਉਹਨੂੰ ਹੈਗੀ ਨਹੀਂ ਸੀ।
ਡਰਦੇ ਸੀ। ਹਾਂ, ਅੱਛਾ, ਹੈਗੀ ਨਹੀਂ ਸੀ, ਠੀਕ ਹੈ।
ਹਾਂ, ਉਦੋਂ ਗਾਵਾਂ ਦਾ ਬਹੁਤ ਜ਼ਿਆਦਾ ਮੰਦਾ ਸੀ ਉਦੋਂ।
ਤੇ ਪਰ ਫਿਰ ਵੀ ਡਰਦਾ ਸੀ ਅਗਲਾ, ਨਹੀਂ ਲੈਂਦਾ ਸੀ, ਮੰਦਾ ਸੀਗਾ। ਹਾਂ, ਤੇ
ਤੇ YouTube ਤੇ ਲਿੰਕ ਵੀ ਹੈਗਾ ਅੱਜ। ਅਸੀਂ ਉਦੋਂ 32 ਲੀਟਰ ਚਵਾ ਕੇ ਤੇ 70,000 ਦੀ ਘੱਗੀ ਪਿੰਡ ਅਜੇ ਖੜੀ ਹੈ ਇਹਦੀ ਮਾਂ।
ਹਾਂ, ਘੱਗੀ ਪਿੰਡ ਖੜੀ ਹੈ, ਠੀਕ ਹੈ,
ਹਾਂ, ਨਾਲ ਹੀ ਮੁਕਤਸਰ ਜ਼ਿਲ੍ਹੇ ਦੇ ਵਿੱਚ ਘੱਗਾ ਪਿੰਡ ਆ।
ਠੀਕ ਹੈ, ਠੀਕ ਹੈ। ਤੇ 70,000 ਦੀ ਇਹਦੀ ਮਾਂ ਵੇਚੀ ਸੀ ਲੰਪੀ ਸਕਿਨ।
ਹਾਂ ਹਾਂ, ਲੰਪੀ ਉਦੋਂ ਮੰਦਾ ਹੀ ਗਾਵਾਂ ਦਾ ਹੱਦ ਤੋਂ ਵੱਧ ਸੀ।
ਠੀਕ ਹੈ। ਪਸ਼ੂ ਬਾਈ ਕੋਲੇ ਬਹੁਤ ਚੰਗੇ ਆ ਬਈ, ਬਹੁਤ ਪੀੜ੍ਹੀਆਂ ਦੇ ਬਾਈ ਨੂੰ ਯਾਦ ਆ। ਇਹਦੀ ਨਾਨੀ ਥੱਲੇ, ਮਾਂ ਥੱਲੇ ਸਾਰਾ ਪਤਾ ਬਾਈ ਤੈਨੂੰ?
ਇਹਦੀ ਨਾਨੀ ਵੇਖੀ ਆ, ਨਾਨੀ ਦੀ ਗਾਂ ਨਾਨੀ ਵੀ ਮੈਂ ਵੇਖੀ ਆ।
ਅੱਛਾ, ਉਹ ਵੀ ਦੇਖੀ ਹੈ। ਉਹਦੇ ਥੱਲੇ, ਨਾਨੀ ਥੱਲੇ ਕਿੰਨਾ ਦੁੱਧ ਸੀ?
ਹਾਂ, ਉਹ ਇਹਦੀ ਨਾਨੀ ਕਰਾਈ ਵਾਲੇ ਦਿੱਤੀ ਇੱਥੇ ਨਾਲ, ਉਹਦੇ ਥੱਲੇ ਵੀ 30 32 ਲੀਟਰ ਸੀ।
ਹਾਂ, ਆਪਾਂ ਬਈ ਫਿਰ ਇੱਕ ਗਾਂ ਤੋਂ ਮੱਝਾਂ ਤੇ ਕਾਹਤੋਂ ਆ ਗਏ? ਵੀ ਮੱਝਾਂ ਦਾ ਕੰਮ, ਗਾਵਾਂ ਦਾ ਕੰਮ ਬਾਹਲਾ ਕਾਹਤੋਂ ਨਹੀਂ ਵਧਾਇਆ, ਮੱਝਾਂ ਤੇ ਆ ਗਏ ਸ਼ੁਰੂ ਤੋਂ ਹੀ?
ਮੈਂ ਗਾਂ ਸੀ ਇੱਕ ਇੱਕ ਹੀ ਰੱਖੀ ਆ। ਹਾਂ
ਇੱਕ ਮੰਨ ਲਓ ਇੱਕ ਇੱਕ ਵੇਚੀ ਗਏ, ਤਿਆਰ ਹੋਈ ਗਈ ਤੇ ਦੂਜੀਆਂ ਵੇਚੀ ਗਏ ਆ,
ਹਾਂ, ਅਸੀਂ ਇੱਥੇ ਸਾਡੇ ਕਰਾਈ ਵਾਲੇ ਮਦਨ ਡਾਕਟਰ ਵੀ ਹੈਗਾ, ਅਸੀਂ 11 11 ਮਹੀਨਿਆਂ ਦੇ ਟੀਕੇ ਲਵਾਉਂਦੇ ਰਹੇ ਆ, ਰਹਿੰਦੀਆਂ ਵੀ ਰਹੀਆਂ।
ਰਹਿੰਦੀਆਂ ਵੀ ਰਹੀਆਂ।
ਹਾਂ, 11 ਮਹੀਨਿਆਂ ਦੇ ਨੂੰ ਟੀਕਾ ਲਵਾਇਆ ਸੀ ਇੱਕ ਨੂੰ, ਵੈੜ ਨੂੰ, ਰਹੀ ਵੀ ਸਾਡੇ ਕੋਲੇ।
ਠੀਕ, ਰਹੀ ਵੀ ਆ, ਠੀਕ ਹੈ।
ਪਹਿਲੇ ਸੂਏ 30 30 ਲੀਟਰ ਤਾਂ ਆਮ ਦੇ ਦਿੰਦੀਆਂ ਸਾਡੇ ਘਰੇ।
ਆਮ ਦੇ ਦਿੰਦੀਆਂ, ਠੀਕ ਹੈ, ਪਹਿਲੇ ਸੂਏ।
ਹਾਂ, ਪਹਿਲੇ ਸੂਏ ਦੇ ਦਿੰਦੀਆਂ ਰਹੀਆਂ।
ਠੀਕ ਹੈ, ਮਤਲਬ ਘਰ ਦੀ ਬਰੀਡ ਹੀ ਆਪਣੇ ਕੋਲ ਇੰਨੀ ਵਧੀਆ।
ਹਾਂ, ਛੇਵੀਂ ਪੀੜ੍ਹੀ ਸਾਡੇ ਕੋਲੇ ਆ।
ਬਾਕੀ ਤੁਸੀਂ ਵੈੜ ਦਾ ਕੱਦ ਕਾਠ ਦੇਖ ਰਹੇ ਹੋ ਜੀ। ਅੱਛਾ, ਛੇਵੀਂ ਪੀੜ੍ਹੀ ਹੈ। ਵੀ ਤੁਸੀਂ ਕਹਿੰਦੇ ਆ ਵੀ ਆਪਣੇ ਕੋਲੇ ਨਿਸ਼ਾਨੀ ਆ ਵੀ ਆਪਾਂ ਇਹ ਗੱਭਣ ਕਰਨੀ ਹੈ ਘਰੇ, ਵੀ ਆਪਾਂ ਵੇਚਣੀ ਨਹੀਂਗੀ।
ਹਾਂ, ਛੇਵੀਂ ਮੈਂ ਦੱਸ। ਹਾਂ ਹਾਂ,
ਵੀ ਵਧੀਆ ਸੋਚ ਆ ਬਾਈ ਦੀ ਵੀ ਨਹੀਂ ਅਗਲਾ ਫੜਾ ਦਿੰਦਾ। ਬਾਈ ਨੂੰ 30,000 ਰੁਪਈਆ ਵੀ ਦਿੰਦਾ ਸੀ ਕੋਈ ਡਾਕਟਰ ਵੀ, ਡਾਕਟਰ ਵੀਰ ਹੀ ਸੀ ਆਪਣਾ, ਤੇ ਪਰ ਬਾਈ ਕਹਿੰਦਾ ਨਹੀਂ ਆਪਾਂ ਵੇਚਣੀ ਨਹੀਂ ਬਾਈ, ਗੱਭਣ ਕਰਨੀ ਹੈ, ਘਰੇ ਹੀ ਕਰਨੀ ਹੈ।
ਜਿਹੜੀ ਇਹਦੀ ਛੇਵੀਂ ਪੀੜ੍ਹੀ ਦਾ ਖਾਨਦਾਨ ਹੈ ਨਾ, ਉਹ ਵੀ ਝੋਰਨੀ ਪਿੰਡ ਆ।
ਝੋਲੜੀ ਪਿੰਡ ਆ, ਠੀਕ ਹੈ।
ਹਾਂ, ਜਿਨ੍ਹਾਂ ਦੇ ਘਰੋਂ ਅਸੀਂ ਲੈ ਕੇ ਆਏ, ਅੱਜ ਵੀ ਉਹਨਾਂ ਦੇ ਘਰੇ ਹੈਗਾ ਸਾਰਾ ਆਲ ਬਾਰ ਜੋ ਸਿਸਟਮ ਆ।
ਅੱਛਾ ਅੱਛਾ, ਠੀਕ ਹੈ, ਠੀਕ।
ਹਾਂ, ਉਦੋਂ ਇਹਦੀ ਬੁੱਢੀ ਸੀ ਗਾਂ, ਉਦੋਂ ਅਸੀਂ ਜਮਾਂ ਬੁੱਢੀ ਗਾਂ 50,000 ਦੀ ਲਿਆਂਦੀ ਸੀ ਉਸ ਟਾਈਮ ਤੇ 2012 ਚ।
ਠੀਕ ਹੈ, 50,000 ਰੁਪਏ ਦੀ ਝੋਲੜਾ ਤੋਂ, ਠੀਕ ਹੈ।
ਹਾਂ, 50,000 ਦੀ ਵਿੱਚ ਝੋਰਨਾ ਤੋਂ। ਅੱਜ ਤੋਂ 12 13 ਸਾਲ ਬਿਲਕੁਲ ਬੁੱਢੀ ਗਾਂ, ਸਿਰਫ ਵੱਛੀ ਪਿੱਛੇ।
ਬੁੱਢੀ ਗਾਂ, ਠੀਕ ਹੈ, ਵੱਛੀ ਪਿੱਛੇ, ਠੀਕ ਹੈ।
ਹਾਂ, ਉਦੋਂ 50,000 ਬਹੁਤ ਤਕੜਾ ਸੀ ਗਾਂ ਦੇ, ਅੱਜ ਤੋਂ 12 13 ਸਾਲ ਪਹਿਲਾਂ ਲਾ ਲਓ।
ਬਹੁਤ ਬਹੁਤ ਸੀਗਾ, ਹਾਂ, 12-13 ਸਾਲ ਪਹਿਲਾਂ, ਠੀਕ।
33 ਲੀਟਰ ਉਹਨਾਂ ਘਰੋਂ ਚੋ ਕੇ ਲਿਆਂਦੀ ਸੀ।
33 ਲੀਟਰ ਚ ਹੋ ਗਏ, ਠੀਕ ਹੈ।
ਹਾਂ, ਛੇਵੀਂ ਪੀੜ੍ਹੀ ਹੋ ਗਈ ਆ।
ਅੱਛਾ, ਆਪਣੇ ਕੋਲੇ ਛੇਵੀਂ ਪੀੜ੍ਹੀ ਹੈ। ਮਤਲਬ ਗਾਂ ਆਪਾਂ ਇੱਕ ਹੀ ਰੱਖਦੇ ਆ, ਜਦੋਂ ਆਪਣੇ ਕੋਲੇ ਵੱਛੀ ਤਿਆਰ ਹੋ ਜਾਂਦੀ ਹੈ, ਆਪਾਂ ਉਹ ਪਹਿਲਾਂ ਵਾਲੀ ਵੇਚ ਦਿੰਦੇ ਆ।
ਹਾਂ, ਇੱਕ ਹੀ ਰੱਖੀ ਪਰ ਟੌਪ ਤੋਂ। ਹਾਂ, ਵੇਚ ਦਿੰਦੇ ਰਹੇ, ਬਹੁਤ ਵੇਚੀਆਂ।
ਇਹ ਵੀ ਫਿਰ 11 ਮਹੀਨਿਆਂ ਦੀ ਹੀਟ ਚ ਆਉਣ ਲੱਗ ਗਈ ਸੀ ਬਈ।
ਹਾਂ, ਇਹ ਵੀ 11 12 ਮਹੀਨਿਆਂ ਦੀ ਆਉਣ ਲੱਗ ਪਈ ਸੀ।
ਹਾਂ,
ਬਾ ਇੱਕ ਸਾਲ ਮੱਥਾ ਮਾਰਿਆ, ਪਹਿਲਾ ਚਾਂਸ ਸੀ ਸਾਡੇ ਨਾਲ ਬਣਿਆ।
ਤੇ ਉਦੋਂ ਵੀ ਇਹ ਬਲੀਡਿੰਗ ਦਿੰਦੀ ਸੀ, ਜਿਵੇਂ ਤੁਸੀਂ ਕਹਿੰਦੇ ਬਹੁਤ ਜ਼ਿਆਦਾ ਬਲੀਡਿੰਗ ਸੀ।
ਬਹੁਤ ਬਹੁਤ ਦਿੰਦੀ ਰਹੀ ਆ।
ਫਿਰ ਉਦੋਂ ਕਿਸੇ ਨੇ ਉਹ ਡਿਊਰਾਪ੍ਰੋਇਨ ਵਗੈਰਾ 6 ਘੰਟੇ ਪਹਿਲਾਂ ਲਾ ਕੇ ਨਹੀਂ ਆਈ ਕੀਤੀ ਨਾ, ਉਦੋਂ ਗੱਭਣ ਹੋ ਜਾਂਦੀ ਆ।
ਹਾਂ, ਇੱਕ ਸਾਲ ਦੇ ਮੱਥਾ ਹੀ ਮਾਰਦੇ ਰਹੇ।
ਹਾਂ ਹਾਂ ਹਾਂ, ਹੁਣ ਵੀ ਮੱਥਾ ਮਾਰਨਾ ਪੂਰਾ।
ਅਸੀਂ ਕਿਹਾ ਵੀ ਚੱਲ ਨਾਰਮਲ ਆ, ਕੋਈ ਨੀ, ਇੱਕ ਦੋ ਵਾਰ ਪੂਰਾ ਮਾਰੀ ਜਾਂਦੇ ਆ, ਵੱਧੀ ਆ ਘਰੇ, ਕੋਈ ਗੱਲ ਨਹੀਂ।
ਹਾਂ ਠੀਕ, ਕਿੰਨੇ ਕੁ ਪੈਸੇ ਲਾਤੇ ਹੋਣਗੇ ਹੁਣ ਤਾਈਂ ਬਾਈ
ਪਰ ਇਹ ਜਿਹੜੇ ਮੇਰੇ ਕੋਲ ਆ ਮੋਬਾਈਲ 'ਚ ਸਕਰੀਨਸ਼ਾਟ, ਮੇਰੇ ਹਿਸਾਬ ਨਾਲ 35 40 ਹਜ਼ਾਰ ਤਾਂ ਹੋਊਗਾ।
ਇਹਦੇ ਤੇ? 5 ਸਾਲਾਂ 'ਚ ਇੰਨੇ ਪੈਸੇ ਲੱਗ ਗਏ।
ਹਾਂ, ਮੇਰੇ ਕੋਲ ਸਬੂਤ ਜਿਹੜਾ ਹੈਗਾ, ਇਹ ਪਾਊਡਰ ਪੂਡਰਾਂ ਦਾ ਨਹੀਂ ਗਿਣਨੇ।
ਅੱਛਾ, ਜਿਹੜੇ ਟੀਕਿਆਂ ਦੇ ਦਿੱਤੇ ਆ ਬਈ।
ਹਾਂ ਹਾਂ, ਪਾਊਡਰ ਸਾਡੇ ਕਈ ਹੈ।
ਉਹ ਬਾਈ ਕੀ ਕਹਿੰਦਾ ਸੀ ਤੈਨੂੰ ਜਿਹੜਾ ਕਹਿੰਦਾ ਸੀ ABS ਵਾਲੇ?
ਇੱਕ ਸਾਡੇ ਡਾਕਟਰ ਆਮ ਹੀ ਆਉਂਦਾ ਘਰੇ, ਆਂਦਾ ਵੀ ਆਪਾਂ ਸ਼ੁਰੂ ਤੋਂ ABCS ਵਾਲਿਆਂ ਦੇ ਟੀਕੇ ਲਾਉਂਦੇ ਰਹਿੰਦੇ ਨਾ, ਆਪਾਂ ਨੂੰ ਸਿਲੰਡਰ ਮਿਲ ਜਾਣਾ ਹੁਣ।
ਹਾਂ ਹਾਂ, ABS ਵਾਲੇ ਦੇ ਆ। ਅੱਛਾ, ਵੀ ਇੰਨੇ ਟੀਕੇ ਭਰਤੇ ਆ ਵੀ ਸਬਸਿਡੀ ਮਿਲ ਜਾਣੀ ਸੀ, ਵੀ ਸਿਲੰਡਰ ਹੀ ਲੈ ਲਓ ਯਾਰ, ਵੀ ਸਿਲੰਡਰ ਲੈ ਲਓ ਯਾਰ, ਹਨਾ।
ਇੰਨੇ ਭਰੇ ਸੀ 3 ਸਾਲਾਂ 'ਚ। ਹਾਂ, ਆਪਾਂ ਸਾਨੂੰ ਸਿਲੰਡਰ ਮਿਲ ਸਕਦਾ। ਹਾਂ
ਠੀਕ ਆ, ਚਲੋ ਗੱਲ ਮਜ਼ਾਕ ਚ ਲੈ ਕੇ ਸੀਗੇ ਜੀ। ਤੇ ਬਾਈ ਕੋਲੇ ਇੱਕ ਆ ਝੋਟੀ ਆ ਜੀ M416 ਦੀ, ਸਾਰੇ ਪਸ਼ੂਆਂ ਬਾਰੇ ਬਾਈ ਨੂੰ ਪਤਾ, ਠੀਕ ਹੈ।
ਹਾਂ, ਇਹਦੀ ਜਿਹੜੀ ਮਾਂ ਨਾ, ਉਹ ਅਸੀਂ ਹਰਿਆਣੇ ਚ ਲਿਆਂਦੀ ਸੀ 2018 ਚ।
ਹਾਂ
ਇਹ ਸਗੀਆਂ ਤਿੰਨੇ ਭੈਣਾਂ ਹੀ ਆ।
ਠੀਕ ਹੈ, ਠੀਕ ਹੈ ਬਾਈ, ਸਾਰੇ ਪਸ਼ੂ ਦਿਖਾਵਾਂਗੇ ਜੀ, ਵੀਡੀਓ ਲੰਮੀ ਹੋਊਗੀ, ਦੇਖਿਓ ਜੇ ਜਰੂਰ, ਪਸ਼ੂ ਬਹੁਤ ਚੰਗੇ ਆ ਬਾਈ ਦੇ।
ਹਾਂ ਹਾਂ, ਇਹ HLD ਦੇ M416 ਦੀ ਸਟਰਾ ਸਾਡੇ ਅੱਜ ਵੀ ਸਾਡੇ ਕੋਲ ਹੈ ਇਹਦਾ।
ਠੀਕ ਹੈ ਬਾਈ।
ਹੈ ਡਾਕਟਰ ਤੋਂ ਵੀ ਤਾਂ ਦੱਸ ਸਕਦੇ ਜਿਹੜਾ ਅਸੀਂ ਭਰਾਇਆ, ਜੇ ਇਹਨੂੰ ਭਰਾਇਆ ਸੀ ਇਹ।
ਹਾਂ ਹਾਂ ਬਾਈ,
ਇਹ ਦੂਜਾ ਕੋਹੇ ਨੂਰ।
ਜਿਹੜਾ ਇਹਦੇ ਸਟਰਾ ਲਵਾਇਆ ਉਹ ਕਿਹੜਾ ਹੁਣ? ਕੋਹੇ ਨੂਰ ਲక్ష్ਮੀ 11।
ਹਾਂ ਹਾਂ, ਉਹ ਵੀ ਡਾਕਟਰ ਅਮਨਦੀਪ ਡਾਕਟਰ ਹੈ ਇੱਥੇ ਵਿਰਕਾਂ ਦਾ, ਉਹ ਵੀ ਸਾਡੇ ਕੋਲ ਸਟਰਾਕ ਪਏ ਸਾਰੇ।
ਠੀਕ ਹੈ। ਠੀਕ ਹੈ। ਇਹਨੇ ਕਿੰਨਾ ਦੁੱਧ ਦਿੱਤਾ ਬਈ ਸੱਜਰ ਨੇ?
ਇਹ ਅੱਜ ਇਹਨੇ ਦਿੱਤਾ 12-13 ਕਿਲੋ।
ਕਿੰਨੀ ਉਮਰ ਚ ਸੂਪੀ ਸੀ?
ਇਹ ਖੀਰੀ ਸੂਪੀ ਸਾਡੇ ਘਰੇ।
ਅੱਛਾ, ਖੀਰੀ ਸੂਪੀ। ਹੁਣ ਕਿੰਨੀ ਉਮਰ?
ਹਾਂ, ਉਦੋਂ ਨਾ ਸਾਡੇ ਕੋਲ ਡੰਗਰ ਜ਼ਿਆਦੇ ਸੀ, ਇਹ ਮੇਰੇ ਤੋਂ ਨਾ ਇਕੱਲੇ ਜਣ ਤੋਂ ਸੰਭਾਲੀ ਨਹੀਂ ਗਈ।
ਠੀਕ ਹੈ। ਠੀਕ ਹੈ।
ਅੱਜ 6 ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਆ।
ਹਾਂ,
ਅੱਜ ਥੱਲੇ 7 ਕਿਲੋ ਦੁੱਧ ਆ।
7 ਕਿਲੋ ਦੁੱਧ।
ਹਾਂ, ਕੱਟੀ ਕੁੱਟੀ ਦੀ ਕੋਈ ਪਰਵਾਹ ਨਹੀਂ। ਕੱਟੀ ਇੱਥੇ ਸਾਡੇ ਗੁਆਂਢ ਹੀ ਇਹਦੀ ਦਿੱਤੀ ਅਸੀਂ, ਉਹ 1.5 ਕੁ ਮਹੀਨੇ ਦੋ ਦੀ ਲੈ ਗਿਆ ਸੀ।
ਠੀਕ ਹੈ। ਠੀਕ ਹੈ। ਇਹ ਝੋਟੀ ਫੋਰ ਸੇਲ ਆ ਬਾਈ, 1 ਲੱਖ ਦੇਊਗਾ ਬਾਈ ਸੱਜਰ, ਤੁਸੀਂ ਆਪਦੀ ਤਸੱਲੀ ਆਪਦੀ ਅੱਜ ਕਰ ਸਕਦੇ ਆ।
ਦਵਾਂਗੇ ਸੱਜਰ। 6ਵਾਂ ਮਹੀਨਾ ਲੱਗਾ।
ਕਿਉਂ ਅੱਜ ਬਾਈ ਨੇ ਮੈਨੂੰ ਤਾਂ ਦੱਸਤਾ, ਇਹ ਥੋੜਾ ਜਿਹਾ ਵੀਡੀਓ 'ਚ ਇਹ ਕਹਿੰਦਾ ਵੀ ਕਮੈਂਟ ਨਾ ਗਲਤ ਕਰਨ। ਬਾਈ ਕਹਿੰਦਾ ਵੀ ਜੇ ਅੱਜ ਦੇਣੀ ਆ ਤਾਂ 99,000 ਦੀ ਵੀ ਨਹੀਂ ਦੇਣੀ, ਲੱਖ ਰੁਪਏ ਦੀ ਦੇ।
ਹਾਂ,
ਤੇਰੀ ਕੋਈ ਚਾਹ ਹੁੰਦਾ ਤਾਂ ਹੁਣ ਵੀ ਖਰੀਦ ਸਕਦੇ ਆ।
ਇਹਦੀ ਮਾਂ ਅਸੀਂ ਇਹ ਦੂਜਾ ਇਹਦੀ ਮਾਂ ਲਿਆਂਦੀ ਹਰਿਆਣੇ ਚੋਂ।
ਠੀਕ ਹੈ। ਠੀਕ ਹੈ।
ਮੇਰੀ ਸਕੀ ਭੈਣ ਹੈ ਇੱਥੇ ਗੁਰੂਸਰ ਯੋਧੇ ਉੱਥੇ ਖੜੀ ਆ।
ਠੀਕ, ਅੱਛਾ, ਉਹਦੇ ਕੋਲੇ ਖੜੀ ਆ।
ਹਾਂ, ਉਹ ਥੱਲੇ 18 ਕਿਲੋ ਦਾ ਸਾਰੇ ਪਿੰਡ ਨੂੰ ਹੀ ਪਤਾ।
ਠੀਕ ਹੈ। ਉਹਦੇ ਥੱਲੇ ਦੁੱਧ ਮੰਨ ਲਓ ਮਾਂ ਦਾ ਰਿਕਾਰਡ ਵੀ ਆਪਣੇ ਕੋਲੇ ਆ।
ਟੌਪ ਦੀ ਸੀ ਮਾਂ ਤਾਂ।
ਤੇ ਆਪ ਇਹ M416 ਸੀਮਨ ਬਈ ਤੁਸੀਂ ਫਿਰ ਜਾ ਕੇ ਲੈ ਕੇ ਆਏ ਸੀ?
ਨਹੀਂ, ਇੱਥੋਂ ਘੱਗਿਆਂ ਦਾ ਬਲਕਰਨ ਡਾਕਟਰ ਆ, ਉਹਨੂੰ ਆਪਾਂ ਪਛਾਣ ਵੀ ਸਕਦੇ।
ਠੀਕ ਹੈ।
ਸਟਰਾ ਸਾਡੇ ਕੋਲੇ ਪਿਆ ਜੀ ਹਜੇ, ਸਟਰਾ ਦੇ ਸਾਫ ਸੀ।
ਸਟਰਾ ਕੋਲੇ ਆ। ਠੀਕ ਹੈ। ਦੀ ਦੱਸ। ਠੀਕ ਹੈ। ਠੀਕ ਹੈ ਬਾਈ।
ਇਹ HLDC 483 ਦੀ।
ਇਹਨੇ ਕਿੰਨਾ ਦਿੱਤਾ ਬਾਈ?
ਇਹ ਅੱਜ ਹੋ ਗਈ 5 ਮਹੀਨਿਆਂ ਦੀ ਗੱਭਣ ਚ ਵੀ ਇਹਦੇ ਥੱਲੇ 15 ਦੁੱਧ।
ਕਿਹੜੇ ਸੀਮਨ ਤੋਂ ਗੱਭਣ ਆ ਬਾਈ?
ਇਹ ਕੋਹੇ ਨੂਰ ਤੋਂ, ਇਹਨੂੰ ਕੋਹੇ ਨੂਰ ਤੋਂ ਆ।
ਅੱਛਾ, ਇਹ ਵੀ ਕੋਹੇ ਨੂਰ ਤੋਂ ਹੀ ਆ। ਠੀਕ ਹੈ। ਠੀਕ ਹੈ।
ਹਾਂ,
ਤੇ ਇਹ ਬਈ ਇਹ ਜਰਸੂ ਦਾ ਇਹ ਸੂਏ ਐਤਕੀ ਤੀਜੇ ਇੱਕ ਤੋਂ ਬਣ ਜਾਂਦੀ।
ਇਹ ਦਿੰਦੀ ਰਹੀ ਯਾਰ ਕਿ 8-9 ਟਾਈਮ ਦਾ। ਤੀਜੇ ਇੱਕ ਤੋਂ ਬਣਦੀ ਹੈ ਮਾਂ। ਹਾਂ, ਇੱਕ ਮਹੀਨੇ ਤੋਂ ਬਣ ਜਾਂਦੀ ਆ।
ਠੀਕ ਹੈ।
ਹਾਂ, PC 483 ਦੀ ਆ।
PC 483 ਦੀ ਹੈ ਇਹ। ਸ਼ੌਂਕ ਬਹੁਤ ਆ ਬਾਈ ਪਸ਼ੂਆਂ ਦਾ ਬਾਈ ਨੂੰ ਵੀ, ਐ ਪਾਊਡਰ ਪੂਡਰ ਖੁੱਲ ਕੇ ਪਾਉਂਦੇ ਆ। ਉਹਨੂੰ ਵੀ ਰਿਪਰੋਮੈਂਟ 5 ਕਿਲੋ ਵਾਲਾ ਲਿਆਉਂਦੇ ਆ, ਨਹੀਂ ਲੋਕ ਅੱਧਾ ਕਿਲੋ ਲਿਆਉਂਦੇ ਆ, 5 ਕਿਲੋ ਪਾਊਡਰ ਲੈ ਕੇ ਆਉਂਦਾ ਬਾਈ।
ਹਾਂ, ਆ ਇਹ ਡੇਅਰੀ ਫਾਰਮ ਵਾਲੇ ਸਿਕੰਦਰ,
ਕਰੀ ਆ ਬਾਈ। 12 ਕਿਲੋ ਦੁੱਧ ਦਿੱਤਾ ਬਾਈ,
ਇਹ ਤਾਂ ਦੂਜੇ 8 ਕਿੱਲੇ ਦਾ।
16 ਕਿਲੋ 17।
ਹਾਂ, 16-17 ਕਿਲੋ 9 ਕਿਲੋ ਕਰਦੀ ਆ।
ਅੱਛਾ, 12 ਵੀ ਤੁਸੀਂ।
ਹਾਂ, 18-17 ਕਿਲੋ, 17 ਕਿਲੋ ਇਹਨੂੰ ਦਿੱਤਾ।
ਠੀਕ ਹੈ।
ਇਹ ਲక్ష్ਮੀ ਡੇਅਰੀ ਫਾਰਮ ਦੇ ਸਿਕੰਦਰ ਦੀ ਆ। ਇਹ ਸਗੀਆਂ ਤਿੰਨੇ ਭੈਣਾਂ
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਇਹ ਸਿਕੰਦਰ ਜੀ ਥਾਲੇ ਚੈੱਕ ਕਰਦੇ ਆ ਕਿਉਂ ਸੀਮਨ ਹੋ ਗਿਆ ਉਹਨਾਂ ਦਾ ਦਾਰਾ ਤੇ ਸਿਕੰਦਰ ਪੂਰੇ ਮਸ਼ਹੂਰ ਸੀਗੇ ਜੀ, ਕੋਹੇ ਨੂਰ ਜ਼ਿਆਦਾ ਚੱਲ।
ਇਹਨਾਂ ਦਾ ਕੰਮ ਇਹ ਸਟਰਾ ਵੀ ਹੈਗਾ ਸਾਡੇ ਕੋਲੇ, ਪਰ ਇਹ ਨਹੀਂ ਕਰਨਾ ਪੈਣਾ।
ਇਹਦਾ ਵੀ ਸਟਰਾ ਹੈਗਾ। ਠੀਕ ਹੈ। ਇਹ ਦੋ ਭੈਣ ਇਹ ਸਿੰਘ ਹੈ ਜੀ ਦੋਵੇਂ ਮੱਝਾਂ। ਉਹ ਕਹਿੰਦਾ ਉਹ ਤੁਹਾਨੂੰ ਦੱਸਿਆ ਵੀ ਜੇ ਕੋਈ ਚਾਹੁੰਦਾ ਤਾਂ ਲੱਖ ਰੁਪਏ ਦੀ ਅੱਜ ਖਰੀਦ ਸਕਦਾ, ਕੱਲੀ ਦਿਖਾ ਰਹੇ ਆ ਤੁਹਾਨੂੰ ਵੀ ਬਾਈ ਨੂੰ ਸ਼ੌਂਕ ਆ ਪਸ਼ੂਆਂ ਦਾ।
ਹਾਂ, ਬਿਨਾਂ ਟੀਕੇ ਤੋਂ, ਬਿਨਾਂ ਟੀਕੇ ਤੋਂ, ਬਿਨਾਂ ਸਾਡੇ ਕੋਲ ਆਟਾ ਕੇ ਉਹਨੂੰ ਝੋਲੀ ਤੇ ਸੱਤ ਦੇ ਅੱਜ ਥੱਲੇ।
ਹਾਂ, ਠੀਕ ਹੈ। ਠੀਕ। 7 ਕਿਲੋ ਦੁੱਧ ਤੁਸੀਂ ਦੇਖ ਲਓ ਵੀ 6 ਮਹੀਨਿਆਂ ਦੀ ਗੱਭਣ ਹੋਵੇ ਝੋਟੀ ਤੇ 7 ਕਿਲੋ ਦੁੱਧ ਅਕਸਰ ਬਰੀਡ ਹੀ ਦੇ ਸਕਦੀ ਹੈ ਜੀ।
ਹਾਂ, ਪਹਿਲਣ ਉਹ ਵੀ ਨਹੀਂ, ਪਹਿਲਣ ਆ।
ਪਹਿਲਣ ਪਹਿਲਣ।
ਜਿੱਦਣ ਤੀਜੇ ਸੂਏ ਚ ਹੋ ਗਈ, ਇਹ 10 ਕਿਲੋ ਤੋਂ ਡਰਾਈ ਕਰਨੀ ਪੈਂਦੀ ਰਹੀ ਇਹਦੀ ਮਾਂ।
ਹਾਂ ਹਾਂ, ਠੀਕ ਹੈ।
10 ਕਿਲੋ ਦੁੱਧ ਤੋਂ ਇਹਦੀ ਮਾਂ ਅਸੀਂ ਛੱਡਦੇ ਰਹੇ ਆ।
ਛੱਡਦੇ ਰਹੇ ਆ। ਠੀਕ ਹੈ।
ਹਾਂ, ਪਤਾ ਸਾਰੇ ਪਿੰਡ ਨੂੰ ਇੱਥੇ ਵੀ ਆਪਾਂ ਮੱਝ ਬਹੁਤ ਟੌਪ ਦੀ।
ਬਹੁਤ ਟੌਪ।
ਇਹਨਾਂ ਦਾ ਆਇਆ ਵੱਡਾ ਸਭ ਤੋਂ ਵਾਲੀ।
ਹਾਂ, ਬਣਾਉਂਦੀ। ਹਾਂ, ਉਹ ਕਿਹੜੇ ਟੀਕੇ ਦਾ ਸੀ?
ਹਾਂ, ਉਹ ਵੀ ਤਾਂ ਨਾਲ ਵਿਖਾਵਾਂਗੇ। ਉਹ ਝੋਟਾ ਉਹ ਨਹੀਂ ਸਾਨੂੰ ਪਤਾ, ਉਹ ਹਰਿਆਣੇ ਤੋਂ ਮਹਿੰਦਰਗੜ੍ਹੋਂ ਆਇਆ।
ਮਹਿੰਦਰਗੜ੍ਹੋਂ ਆਇਆ। ਠੀਕ ਹੈ। ਠੀਕ।
ਹਾਂ, ਉਹ ਵੀ ਸਾਡੇ ਕੋਲ YouTube ਤੇ ਲਿੰਕ ਵੀ ਹੈਗਾ ਜਿਹਦੀ ਮਾਂ।
ਤੇ ਇਹ ਬਾਈ ਆਪਣੇ ਸਾਰੇ ਪਸ਼ੂ ਹੀ ਘਰ ਦੇ ਆ ਫਿਰ ਹਨਾ, ਫੇਰ ਹੀ ਆਪਾਂ ਨੂੰ ਰਵੇ ਦਾ ਪਤਾ।
ਸਾਡੇ ਬਿਲਕੁਲ ਘਰ ਦੇ ਸਾਰੇ।
ਠੀਕ ਆ, ਫੇਰ ਹੀ ਪਤਾ ਹਨਾ, ਆਪਣੇ ਹੱਥੀਂ ਟੀਕੇ ਭਰਾਏ ਹੋਏ ਆ, ਸਟਰਾ ਪਏ ਆ ਸਾਰਿਆਂ ਦੇ।
ਹਾਂ, ਹੱਥੀ ਹੱਥੀ
ਠੀਕ ਹੈ, ਸਾਰਿਆਂ ਦੇ ਸਟਰਾ ਵੀ ਸ਼ੁਰੂ ਤੋਂ ਸ਼ੌਂਕ ਆ ਤੁਹਾਨੂੰ।
ਹਜੇ ਵੀ ਸਟਰਾ ਸਾਡੇ ਕੋਲ ਆ।
ਠੀਕ ਹੈ। ਠੀਕ।
ਇਹਦਾ ਵੀ ਸਟਰਾ ਹੈਗਾ, ਉਹਦਾ ਵੀ ਸਟਰਾ।